ਸਮਰਾਲਾ ਚ ਦਰਦਨਾਕ ਹਾਦਸਾ ਅੰਗੀਠੀ ਸੇਕ ਰਹੇ ਪਰਿਵਾਰ ਨੂੰ ਚੜੀ ਜ਼ਹਿਰੀਲੀ ਗੈਸ ਨਾਲ 2 ਸਾਲ ਦੇ ਬੱਚੇ ਦੀ ਮੌਤ ਪੰਜਾਬ ਵਿੱਚ ਪੈ ਰਹੀ ਕੜਾਕੇ ਦੀ ਠੰਡ ਦੇ ਚੱਲਦੇ ਬੀਤੀ ਰਾਤ ਸਮਰਾਲਾ ਦੇ ਪਿੰਡ ਨਾਗਰਾ ਵਿਖੇ ਅੰਗੀਠੀ ਸੇਕ ਰਹੇ ਇੱਕ ਪਰਿਵਾਰ ਨੂੰ ਜ਼ਹਿਰੀਲੀ ਗੈਸ ਚੜਨ ਕਾਰਨ ਪਤੀ ਪਤਨੀ ਦੀ ਹਾਲਤ ਬਿਗੜ ਗਈ ਅਤੇ ਉਹਨਾਂ ਦੇ 2 ਸਾਲ ਦੇ ਮਾਸੂਮ ਬੱਚੇ ਦੀ ਜ਼ਹਿਰੀਲੀ ਗੈਸ ਦੇ ਅਸਰ ਕਾਰਨ ਮੌਤ ਹੋ ਗਈ ਇਹ ਹਾਦਸਾ ਰਾਤ ਕਰੀਬ 9 ਵਜੇ ਉਸ ਵੇਲੇ ਵਾਪਰਿਆ ਜਦੋਂ ਅਨਮੋਲਕ ਸਿੰਘ ਆਪਣੀ ਪਤਨੀ ਸੁਮਨਪ੍ਰੀਤ ਕੌਰ ਅਤੇ 2 ਸਾਲ ਦੇ ਬੇਟੇ ਾਰਮਾਨ ਸਮੇਤ ਰਾਤ ਦੀ ਰੋਟੀ ਖਾਣ ਉਪਰੰਤ ਖੰਡ ਜ਼ਿਆਦਾ ਹੋਣ ਕਾਰਨ ਸੌਣ ਵਾਲੇ ਕਮਰੇ ਵਿੱਚ ਅੰਗੀਠੀ ਸੇਕਣ ਲੱਗ ਪਏ। ਕੁਝ ਦੇਰ ਬਾਅਦ ਹੀ ਅੰਗੀਠੀ ਸੇਕਣ ਕਾਰਨ ਕਮਰੇ ਵਿੱਚ ਪੈਦਾ ਹੋਈ ਜ਼ਹਿਰੀਲੀ ਗੈਸ ਇਹਨਾਂ ਤਿੰਨਾਂ ਮੈਂਬਰਾਂ ਨੂੰ ਹੀ ਚੜ ਗਈ ਅਤੇ ਉਹਨਾਂ ਦੀ ਹਾਲਤ ਵਿਗੜਨ ਲੱਗੀ। ਆਸ-ਪਾਸ ਦੇ ਲੋਕਾਂ ਨੂੰ ਘਟਨਾ ਦਾ ਪਤਾ ਲੱਗਣ ਤੇ ਬੰਦ ਕਮਰੇ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਪਏ ਪਰਿਵਾਰ ਦੇ ਤਿੰਨੇ ਜੀਆਂ ਨੂੰ ਬਾਹਰ ਕੱਢਿਆ ਗਿਆ। ਪਰੂ ਦੋ ਤੱਕ 2 ਸਾਲ ਦੇ ਏਰਮਾਨ ਦੀ ਮੌਤ ਹੋ ਚੁੱਕੀ ਸੀ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਅਤੇ ਸਾਰਿਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਬੱਚੇ ਨੂੰ ਤਾਂ ਮ੍ਰਿਤਕ ਐਲਾਨ ਦਿੱਤਾ ਪਰੰਤੂ ਪਤੀ ਪਤਨੀ ਨੂੰ ਮੁਢਲੇ ਨਾਜ ਮਗਰੋ ਚੰਡੀਗੜ੍ਹ ਰੈਫਰ ਕੀਤਾ ਗਿਆ ਸਮੇਤ ਡਾਕਟਰੀ ਇਲਾਜ ਤੋਂ ਬਾਅਦ ਪਤੀ ਪਤਨੀ ਨੂੰ ਹਸਪਤਾਲ ਤੋਂ ਘਰ ਭੇਜ ਦਿੱਤਾ ਗਿਆ ਦੂਜੇ ਪਾਸੇ ਇਸ ਕੇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਰਾਓ ਵਰਿੰਦਰ ਸਿੰਘ ਨੇ ਦੱਸਿਆ ਕਿ ਮੌਕੇ ਤੇ ਪਹੁੰਚ ਕੇ ਅਸੀਂ ਦਰਵਾਜ਼ੇ ਤੋੜ ਕੇ ਇਹਨਾਂ ਨੂੰ ਘਰ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਬਾਹਰ ਕੱਢਣ ਤੋਂ ਬਾਅਦ ਹਸਪਤਾਲ ਪਹੁੰਚਾਇਆ ਮੌਕੇ ਤੇ ਪੱਠੀ ਜਲਦੀ ਨਜ਼ਰ ਆਈ ਜਿਸ ਵਿੱਚ ਬੱਚੇ ਨੂੰ ਡਾਕਟਰ ਵੱਲੋਂ ਮਰਿਤਕ ਕਰਾਰ ਦਿੱਤਾ ਗਿਆ ਅਤੇ ਇਹਨਾਂ ਦੋਹੇ ਪਤੀ ਪਤਨੀ ਨੂੰ ਇਲਾਜ ਲਈ ਚੰਡੀਗੜ੍ਹ ਰੈਫਰ ਕੀਤਾ ਗਿਆ ਸੀ ਪਰ ਇਹਨਾਂ ਨੂੰ ਸਵੇਰ ਤੱਕ ਹਾਲਤ ਠੀਕ ਹੋਣ ਕਾਰਨ ਘਰ ਵਾਪਸ ਭੇਜ ਦਿੱਤਾ ਗਿਆ ਜਿਨ੍ਹਾਂ ਅਮੋਲਕ ਸਿੰਘ ਤੇ ਉਹਦੀ ਪਤਨੀ ਸਿਰੀ ਸੁਮਨ ਜੀ ਤੋਂ ਇਹਨਾਂ ਦਾ ਇੱਕ ਉਹਨਾਂ ਦਾ ਬੱਚਾ ਸੀਗਾ 2 ਸਾਲ ਦਾ ਤੇ ਇਹਨਾਂ ਨੇ ਇਹ ਰਾਤ ਨੂੰ ਨਾ ਕਿਤੇ ਠੰਡ ਕਰਕੇ ਸਿੱਕੀ ਵਾਲ ਕੇ ਰੱਖ ਲਈ ਜਾਂਦਾ ਉਹ ਮੀਠੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਫੋਕਸ਼ਨ ਹੋਣ ਕਰਕੇ ਉਹ ਮਤਲਬ ਗਿਰਗੀਆਂ ਗੁਲਟੀਆਂ ਵਰਨਾਉਣ ਲੱਗੀਆਂ ਤੋਂ ਸਾਨੂੰ ਪਤਾ ਲੱਗਿਆ ਤੇ ਉਹਨਾਂ ਨੂੰ ਹਸਪੀਟਲ ਅਡਮਿਟ ਕਰਾਇਆ ਉਹ ਬੱਚੇ ਦੀ ਤਾਂ ਜਿਹੜਾ ਛੋਟਾ ਬੱਚਾ ਸੀਗਾ 2 ਸਾਲ ਦਾ ਉਹ ਵੀ ਤਾਂ ਡੈਥ ਹੋ ਗਈ ਆ ਦੂਜੇ ਬੰਦੇ ਬੱਤੀ ਚ ਰੈਫਰ ਕਰ ਦਿੱਤੇ ਸੀਗੇ ਲੇਕਿਨ ਉਹ ਠੀਕ ਨਹੀਂ ਇਹ ਅੰਗੂ ਟਿਨਰ ਦਾ ਗੈਸਿਤ ਤੇ ਬਾਈ ਜੀ ਹਾਂ ਜੀ ਹਾਂ ਕੋਈ ਗਿੱਟੀ ਜਿਹੜੀ ਗੈਸ ਸੀਗੀ ਉਹਨਾਂ ਨੇ ਨਾ ਕਮਰੇ ਦੇ ਵਿੱਚ ਕੋਈ ਐਗਜੈਕਟ ਟਾਈਮ ਨਹੀਂ ਸੀਗਾ ਉਹਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ਪੁੰਡਾ ਲਾ ਲਿਆ ਗੇਟ ਲੱਗਣ ਹੋਣ ਕਰਕੇ ਅੰਦਰ ਕਾਫੀ ਗਿੱਟੀ ਦਾ ਜਿਹੜਾ ਕੋਲਿਆਂ ਦਾ ਉਹ ਗੈਸ ਪੜਨ ਗਿਆ ਮਨ ਮੌਕੇ ਤੇ ਪਹੁੰਚ ਕੇ ਇਹਨਾਂ ਪ੍ਰਬੰਧਜੋਗ ਬਾਰੇ ਕੋਈ ਕੱਢੇ ਨਹੀਂ ਬਿਲਕੁਲ ਵੀ ਮੌਕੇ ਤੇ ਜਦੋਂ ਪਹੁੰਚੇ ਨਾ ਉਸ ਤੇ ਲੋਕਾਂ ਦਾ ਵੀ ਕਟੋ ਗਿਆ ਸਹੀ ਉਹਨਾਂ ਨੇ ਨਾ ਪੌੜੀ ਲਾਤੀ ਕੋਠੇ ਰੰਗ ਨੰਬਰ ਬੜੇ ਉਹਨਾਂ ਦੇ ਦਵਾਜੇ ਤਾਂ ਨੇ ਤਾਂ ਜਾ ਕੇ ਕੰਡੋ ਵਿਧਾਰਾ ਦੇ ਦਵਾਜੇ ਤੋਂ ਹੀ ਹੋ ਰਹੇ ਬੈਠੇ ਤੇ ਪਗਵਾ ਪ੍ਰੋਡ ਦਾ ਨਾਗਰ ਕਿਰਾਏ ਤੇ ਰਹਿੰਦੀ ਸੀ ਕੀ ਹੋਇਆ ਸੀ ਗੱਲ ਕਿੰਨੇ ਕਜੇ ਦੀ ਘਟਨਾ ਘਟਨਾ ਇਹ ਹੈ ਕਿ ਮਤਲਬ ਰੋਟੀ ਖਾ ਕੇ 8:00 ਵਜੇ ਆ ਜੀ ਪੈਗੇ ਸੀਗੇ ਮਾਤੇ ਵੀ ਨਹੀਂ ਸੀਗੇ ਬਸ ਸੇਕਦੇ ਸੀਗੇ ਤੇ ਮੁੰਡਾ ਮੇਰਾ ਖੇਡਦਾ ਸੀਗਾ ਖੇਡਦਾ ਖੇਡਦਾ ਉਹ ਕਹਿੰਦਾ ਵੀ ਪਪਾ ਮੈਨੂੰ ਜੋਰ ਲਾਉਣ ਲੱਗ ਗਿਆ ਚੱਲ ਘਰ ਆ ਲਈਆਂ ਜਾਂ ਦੁੱਧ ਮੰਗਦਾ ਹੋਊਗਾ ਵੀ ਚੱਲ ਦੁੱਧ ਹੀ ਪੀ ਲਾਂ ਦੀ ਸੌਣਾ ਵੀ ਸੌਣ ਦਾ ਟਾਈਮ ਦਾ ਉਹ ਦੁੱਧ ਪੀਣੇ ਵੇਲੇ ਲੈਟਰਨਿੰਗ ਕਰ ਲਈ ਤੇ ਜੋਰ ਲਾਉਣਾ ਹੀ ਖਾਦਾ ਸੀਗਾ ਵੀ ਚੱਲ ਵੀ ਤੇ ਅੱਗੇ ਵੀ ਇਹ ਕਾਬਜ ਹੋ ਜਾਂਦੀ ਇਹਨੂੰ ਤਾਂ ਕਰਕੇ ਵੀ ਮੱਕੀ ਰੋਟੀ ਨਾ ਆਵੇ ਦੀ ਗੀਰ ਕੀ ਬਾਤਾਂ ਹੋਈ ਹੋਵੇ ਚੱਲ ਉਹ ਹੋੜੇ ਕ ਕੁੱਤ ਵੀ ਕਾਇਕ ਹਾਇ ਫੈਲਦਾ ਉਹਦੇ ਦੰਦ ਜੇ ਦੱਬਣ ਲੱਗ ਗਿਆ ਆਪਣੇ ਜਾਨੂ ਘਰ ਆਈ ਡੀ ਗੀ ਮੈਂ ਫੋਨ ਚੱਕ ਕੇ ਜਾਨੂ ਫੋਨ ਕਰਕੇ ਹਟਿਆ ਜਾਨੂ ਮੇਰੇ ਕੋ ਉਹਨੂੰ ਜੇਰ ਨੂੰ ਹੱਥ ਪਾਉਣ ਲੱਗਾ ਜਾਨੂ ਮੈਂ ਵੀ ਡੇਗ ਗਿਆ ਉੱਤੀ ਇਹ ਕਾਰਨ ਕੀ ਬਣਿਆ ਤੁਹਾਡਾ ਜਿਹੜਾ ਇਹ ਸੀਗਾ ਧੂਆਂ ਦਾ ਹੋ ਗਿਆ ਅੰਦਰ ਤੂੰ ਬਾਣੀ ਸੀ ਗਿੱਟੀ ਚਾਲਦੀ ਸੀ ਨਾ ਅੱਗੇ ਧੂਆਂ ਦਾ ਸੇਕ ਜਿਆਦਾ ਅੰਦਰ ਇਕੱਠਾ ਹੋ ਗਿਆ ਜਿਹੜੇ ਸਾਰੇ ਕੋਈ ਕੋਈ ਦਰਵਾਜ਼ਾ ਨਹੀਂ ਖੁੱਲਾ ਸੀਗਾ ਗਿੱਟੀ ਨਾਲ ਸੇਕ ਰਹੇ ਸੀਗੇ ਹਾਂ ਜੀ ਗਿੱਟੀ ਨਾਲ ਸੇਕ ਰਹੇ ਸੀਗੇ ਕੋੰਡੇ ਵਗੈਰਾ ਲੱਗੇ ਹੋਏ ਸੀ ਕੋੰਡੇ ਵਗੈਰਾ ਲੱਗੇ ਸੀਗੇ ਉਹਦੇ ਕਾਰਨ ਤੁਹਾਨੂੰ ਗੈਸ ਚੜ ਗਈ ਆ ਤੁਹਾਡਾ ਗੈਸ ਚੜ ਗਈ ਜੀ ਜਾ ਤੁਹਾਡੇ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਆਈਆ ਪੁਲਿਸ ਨੇ ਆ ਤੇ ਹੰਡਾ ਤੋੜਿਆ ਕੀ ਨੇ ਤੋੜਿਆ ਮੁੰਡਾ ਜੀ ਮਤਲਬ ਤੋੜਿਆ ਜੀ ਜੋ ਸਾਨੂੰ ਕਿਸੇ ਨੂੰ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੇ ਲੈ ਕੇ ਆਏ ਨੇ ਮੇਰੇ ਲੱਭੜਿਆ ਸਾਰਾ ਕੱਪੜੇ ਤੇ ਮੈਨੂੰ ਜਦ ਦੇਖਿਆ ਵੀ ਹਾਂ ਮੇਰਾ ਮੁੰਡਾ ਨਾਲ ਚੱਕਿਆ ਆ ਮੈਂ ਉਹਨੂੰ ਪੁੱਛੀ ਮੁੰਡਾ ਮੇਰੇ ਕੀ ਕਹਾਂ ਠੀਕ ਆ ਮੁੰਡਾ ਜੀ ਜਦੋਂ ਇੱਥੇ ਮੌਕੇ ਤੇ ਮਤਲਬ ਜਦੋਂ ਉੱਥੇ 32ਵਾਂ ਸੀ ਵਾਪਸ ਆਏ ਜਦੋਂ ਪਤਾ ਲੱਗਾ ਮੁੰਡਾ ਹੀ ਪੂਰਾ ਹੋ ਗਈ ਕਿਸੇ ਦੇ ਰਹਿਣ ਵਾਲੇ ਆ ਸਮਰਾਲਾ ਜੀ ਭਗਵਾਨਪੁਰ ਰੋਡ ਤੇ ਨੇ ਜੀ ਕੀ ਘਟਨਾ ਹੋਈ ਸੀ ਜਿਹੜੀ ਹੋਈ ਹੈ ਇਹ ਇਹ ਕਾਲਰ ਆਤੀ ਜੀ ਮੇਰੇ ਬ੍ਰਦਰ ਹੋਂ ਹੀ ਨਾ ਰੋਟੀ ਮੇਰਾ ਖਾ ਕੇ ਮਤਲਬ ਕੋੜਾ ਅੰਗਿੱਟੀ ਸੇਕਦੇ ਠੀਕੇ ਉਹ ਸੇਕਦੇ ਸੇਕਦੇ ਕਮਰੇ ਚ ਲਿਹਾਏ ਤੇ ਕੁਝ ਟਾਈਮ ਬਾਅਦ ਮਤਲਬ ਇਹਨਾਂ ਨੇ ਦਰਵਾਜ਼ਾ ਵੀ ਬੰਦ ਕਰ ਲਿਆ ਦਰਵਾਜ਼ਾ ਬੰਦ ਕਰਨ ਤੋਂ ਬਾਅਦ ਕਿ ਕੁਝ ਟਾਈਮ ਬਾਅਦ ਨਾ ਮਤਲਬ ਕਾਫੀ ਟਾਈਮ ਬਾਅਦ ਉਹ ਮੁੰਡਾ ਥੋੜਾ ਜਿਹਾ ਅਫਸੈਟ ਜਾ ਮਤਲਬ ਹੋ ਗਿਆ ਇੱਕ ਲੱਗਿਆ ਵੀ ਉਹਨੂੰ ਅੱਗੇ ਵੀ ਐ ਕਿਤੇ ਲੈਟਰਿੰਗ ਆ ਰਹੀ ਆ ਤੇ ਭਾਈ ਦੀ ਵਾਈਫ ਨੂੰ ਤੇ ਲਜਾ ਦੋਨੇ ਮਤਲਬ ਅ ਮਤਲਬ ਇੱਕ ਮਤ ਉੱਠਣ ਲੱਗੀ ਇੱਕੋ ਲੱਗਤ ਉਹ ਗਿਰ ਗਈ ਇਹ ਭੱਜ ਕੇ ਇਹਨੇ ਮੋਬਾਈਲ ਚੱਕ ਕੇ ਫੋਨ ਕੀਤਾ ਦਰਵਾਜ਼ਾ ਖੋਲਣ ਲੱਗਿਆ ਜੀ ਇਹ ਵੀ ਗਿਰ ਗਈ ਆ ਉਹ ਬੱਚਾ ਪਤਾ ਨਹੀਂ ਵੀ ਮਤਲਬ ਜਦ ਗਿਰਿਆ ਕਿੰਨੇ ਕ ਟਾਈਮ ਬਾਅਦ ਗਿਰਿਆ ਜਾਂ ਕੋਈ ਸਭ ਕਹਿ ਨਹੀਂ ਸਕਦੇ ਜੀ ਇਹ ਮੌਕੇ ਤੇ ਤੁਸੀਂ ਪਹੁੰਚੇ ਤਾਂ ਕੀ ਦੇਖਿਆ ਜੀੜਾ ਉਸ ਤੇ ਮੋਕਦੇ ਪਹੁੰਚ ਗਏ ਹੀ ਦੇਖਿਆ ਜੀ ਕਿ ਅਸੀਂ ਮਤਲਬ ਮੈਂ ਤਾਂ ਜਦ ਪਹੁੰਚਿਆ ਜੀ ਬਾਹਰੇ ਧੀਆ ਮੈਂ ਗੇਟ ਤੋਂ ਇੱਥੋਂ ਮੈਨੂੰ ਫੋਨ ਆ ਗਿਆ ਉਹਨਾਂ ਦਾ ਤੇ ਇਦਾਂ ਇਦਾਂ ਕਰਕੇ ਤੁਹਾਡੇ ਭਰਾ ਤੇ ਤੁਹਾਡੀ ਬੱਚਾ ਟਵਾਟਾ ਉੱਡਦੇ ਨਹੀਂ ਵੇਤਨੇ ਜਾਣੇ ਵੀ ਸਾਨੂੰ ਪਤਾ ਨਹੀਂ ਵੀ ਉਹਨਾਂ ਨੇ ਕੋਈ ਖਾਦਾ ਤੀਗਾ ਵੀ ਹੁਣ ਮਤਲਬ ਢਾਵਾ ਡੋਲ ਹੋਏ ਪਏ ਨੇ ਵੀ ਤੁਸੀਂ ਫਟਾਫਟ ਆ ਜਾਓ ਬੱਚਾ ਰੋਡਾ ਹਿਲਚੋਲ ਨਹੀਂ ਕਰਦਾ ਹੈਗਾ ਮੈਂ ਮੰਨ ਲਓ ਤਿੰਨ ਚਾਰ ਮਿੰਟ ਚ ਵੱਧ ਤੋਂ ਵੱਧ ਕੱਢੀ ਮੇਰੀ ਬਾਹਰੇ ਖੜੀ ਦੇਗੀ ਤੇ ਅੰਦਰ ਲੌਣ ਲੱਗਿਆ ਸੀਗਾ ਇੱਕ ਨੇ ਮੈਂ ਨਾਗ ਰਿਆਂਗੇ ਆ ਪਿੰਡ ਜਾਂਦੇ ਸਰਕੀ ਦੇਦਾਂ ਵੀ ਉੱਤੇ ਪੁਲਿਸ ਪਾਰਟੀ ਖੜੀ ਆ ਤੇ ਪਿੰਡ ਵਾਲੇ ਇਕੱਠੇ ਹੋਏ ਖੜੇ ਸੀਗੇ ਮੈਂ ਕਿਹਾ ਜੀ ਵੀ ਕਿੱਥੇ ਇੰਨੇ ਕਹਿੰਦੇ ਵੀ ਇਹ ਗੱਡੀ ਚ ਨੇ ਮਾਹੀ ਚਲੋ ਬੜਾ ਫੜ ਤੇ ਉੱਥੋਂ ਪੁਲਿਸ ਪਾਰਟੀ ਖੜੀ ਸੀ ਤੇ ਜਾਨੂ ਮੈਂ ਮਤਲਬ ਲੰਗੇ ਅਸੀਂ ਉੱਥੋਂ ਹਸਪਤਾਲ ਆ ਕੇ ਹਸਪਤਾਲ ਆ ਕੇ ਇੱਥੇ ਟ੍ਰੀਟਮੈਂਟ ਕਰਾਇਆ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸਹੀ ਨਹੀਂ ਲੱਗਿਆ ਉਹਨਾਂ ਨੇ ਗਾਂ ਰੈਫਰ ਕਰਤਾ ਜੀ ਬੱਚਾ ਕਿੰਨੀ ਦੇਰ ਦਾ ਸੀ ਕਿਹਾ ਜੀ ਜੀ ਬੱਚਾ ਜੀ ਕਿਤੇ ਡੈਥ ਹੋ ਗਈ ਉਹਦੀ ਹਾਂ ਜੀ ਬੱਚੇ ਦੀ ਮੌਤ ਦੀ ਸੁਣਿਆ ਜੀ ਉੱਥੇ ਡੈਥ ਹੋ ਗਈ ਸੀ ਜੀ ਇੱਥੇ ਕਾਰਨ ਕੀ ਲੱਗਦਾ ਜਿਹੜਾ ਬਾਂ ਕਾਰਨ ਤਾਂ ਜੀ ਇਹ ਅੰਗਿੱਠੀ ਹੋਇਆ ਜੀ ਮਤਲਬ ਕੋਲਾ ਇਹਨਾਂ ਨੇ ਨੇਰੇ ਹੀ ਵਾਤ ਲਿਆ ਜੀ ਤੇ ਜਿਹੜੇ ਜਿੰਦੇ ਖੋਲੇ ਗਏ ਨੇ ਕੁੰਡਾ ਲੱਗਿਆ ਹੋਇਆ ਸੀ ਜਦ ਪੁਲਿਸ ਉੱਥੇ ਪਹੁੰਚੀ ਕੁੰਡੇ ਅੰਦਰੋਂ ਲੱਗੇ ਹੋਏ ਠੀਕੇ ਜੀ ਪਿੰਡ ਵਾਲਿਆਂ ਨੇ ਤੇ ਕੋਠੀ ਜਿਹੜਾ ਮਾਲਕ ᱛੀਗਾ ਉਹਨੇ ਤੋੜੇ ਨਹੀਂ ਜੀ ਆਪ ਆ ਕੇ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਉਹਨਾਂ ਨੇ ਪਹਿਲਾਂ ਦੇਖਿਆ ਸ਼ੀਸ਼ੇ ਦੇ ਵਿੱਚ ਜਦੋਂ ਨੇ ਫੋਨ ਕੀਤਾ ਵੀ ਮੇਰਾ ਮੁੰਡਾ ਢਿੱਲਾ ਹੋ ਗਿਆ ਇਹਨੇ ਇਹ ਨਹੀਂ ਦੱਸਿਆ ਵੀ ਮੈਮੀ ਮਤਲਬ ਹੋ ਗਿਆ ਜਾਨੂੰ ਤੇ ਜਦ ਮੁੰਡਾ ਉਜਾੜ ਉਹਨਾਂ ਨੇ ਆ ਕੇ ਦੇਖਿਆ ਪਹਿਨਾ ਤੇ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂਗਾ ਫਿਰ ਕੋਠੇ ਦੇ ਗਵਾਂਡੀਆਂ ਨੇ ਪੌੜੀ ਚ ਮੰਗ ਕੇ ਚੜ ਕੇ ਗੇ ਯਾਦ ਉਹਨੇ ਦੇਖਿਆ ਵੀ ਇਹ ਤਿੰਨੇ ਜਾਨੇ ਫਰਸ਼ ਤੇ ਗਰੇ ਪਏ ਨੇ ਜਦ ਇਹਨੂੰ ਮਤਲਬ ਦਰਵਾਜ਼ਾ ਤੋੜ ਕੇ ਠਾਲੇ ਆ ਇਹਨਾਂ ਨੂੰ ਕੋਈ ਸੁੱਧ ਬੋਧ ਨਹੀਂ ਸੀਗੀ ਨਾ ਇਹ ਮੇਰੇ ਭਰਾ ਨੂੰ ਨਾ ਇਹਦੀ ਵਾਈਫ ਨੂੰ ਬੱਚਾ ਦਾ ਵਿਚਾਰਾ ਜੰਮ ਹੀ ਉਹ ਹਿਲ ਚਲ ਕਰ ਰੇ ਨਹੀਂ ਰਿਹਾ ਠੀਕ ਆ ਜੀ ਹੁਣ ਠੀਕ ਨੇ ਇਹ ਦੋਨੇ ਮੀਆਂ ਬੀਵੀ ਠੀਕ ਨੇ ਤੁਹਾਡਾ ਭਾਈ ਦੇ ਪੁੱਛੇ ਹਾਂਜੀ ਇਹ ਠੀਕ ਨੇ ਜੀ